ਅਸੀਂ ਡੀਸੀ ਦਫ਼ਤਰ, ਅਸੀਂ ਤਾਂ ਸਿਰਫ ਜਿਹੜੇ ਕਾਲੇ ਕਾਨੂੰਨ ਬਣਾਏ ਨੇ ਇਹਨਾਂ ਨੇ, ਉਹਦੀਆਂ ਕਾਪੀਆਂ ਇੱਥੋਂ ਸਾੜ ਕੇ ਮੁੜ ਜਾਣਾ। ਤੇ ਜਦ ਦਾ ਦੇਸ਼ ਆਜ਼ਾਦ ਹੋਇਆ, ਜਦੋਂ ਤੁਸੀਂ ਪ੍ਰੋਟੈਸਟ ਕਰਦੇ ਆ ਤੇ ਸਾਨੂੰ ਚੱਕ ਕੇ ਅਰੈਸਟ ਕਰ ਲੈਂਦਾ ਜਦੋਂ ਕੋਈ ਸਮਾਂ ਹੁੰਦਾ। ਅਸੀਂ ਕਾਹਦੇ ਆਜ਼ਾਦ ਆ?
ਅੱਜ ਇੱਕ ਭਾਰਤ ਸਰਕਾਰ, ਨਵੀਂ ਸਰਕਾਰ ਬਣਦਿਆਂ ਸਾਰ ਹੀ ਇਹੋ ਜਿਹੇ ਕਾਨੂੰਨ, ਫੌਜਦਾਰੀ ਕਾਨੂੰਨ ਲੈ ਕੇ ਆਈ ਆ। ਉਹਨਾਂ ਕਾਨੂੰਨਾਂ ਦੇ ਤਹਿਤ ਨਾ ਤੇ ਅਸੀਂ ਕਿਤੇ ਪ੍ਰੋਟੈਸਟ ਕਰ ਸਕਦੇ ਹਾਂ, ਨਾ ਧਰਨਾ ਲਾ ਸਕਦੇ ਹਾਂ। ਜਿਹੜਾ ਵੀ ਕਿਸੇ ਦੇ ਖਿਲਾਫ ਆਵਾਜ਼ ਉਠਾਊਗਾ, ਉਹਨੂੰ ਦੇਸ਼ ਧਰੋਹੀ ਮੰਨਿਆ ਜਾਊ। ਜਿਹੜਾ ਇਹ ਪੈਸਾ ਸਾਡੇ ਤੇ ਖਰਚ ਕਰਦੇ ਆ, ਥੱਲੇ ਆ ਕੇ ਅਸੀਂ ਕਿਸੇ ਤਰੀਕੇ ਨਾਲ ਵੀ ਆਣ ਕੇ ਆਪਣੀ ਸਰਕਾਰ ਬਣਾ ਜਾਂਦੇ ਆ। ਉਹ ਜੇ ਲੋਕਾਂ ਦੀ, ਪਬਲਿਕ ਦੀ ਲੋੜ ਨੂੰ ਮੰਨੀਏ ਤਾਂ, ਉਹਨਾਂ ਲੋਕਾਂ ਦੀ ਲੋੜ ਨੂੰ ਮੰਨੀਏ ਤਾਂ ਅਸੀਂ ਸਰਕਾਰਾਂ ਸਾਡੇ ਹੱਕ 'ਚ ਕੰਮ ਕਰਨਗੀਆਂ, ਪਰ ਲੋਕਾਂ ਦੀ ਲੋੜ ਨੂੰ ਕਿਤੇ ਮੰਨਿਆ ਹੀ ਨਹੀਂ।
ਆਪਾਂ ਗੱਲ ਉਹੀ ਕਰਦੇ ਨਾ ਵੀ ਜਨਤਾ ਨੂੰ ਇੱਕ ਧਰਨੇ ਲਾਉਣ ਦਾ ਅਧਿਕਾਰ ਦੇ ਦਿੱਤਾ। ਅਧਿਕਾਰ ਤਾਂ ਉਹ ਕਾਗਜ਼ਾਂ ਦੇ ਵਿੱਚ ਲਿਖਿਆ ਹੋਇਆ, ਲੇਕਿਨ ਉੱਪਰ ਦੀ ਜਿਹੜਾ ਹੈ, ਠੀਕ ਹੈ ਨਾ, ਉੱਪਰ ਦੀ ਇਹ ਧਾਰਾ 144 ਲਾ ਦਿੱਤੀ ਵੀ ਘਰੋਂ ਬਾਹਰ ਕੋਈ ਬੰਦਾ ਨਿਕਲ ਨਹੀਂ ਸਕਦਾ। ਇੱਕ ਇੱਕ ਘਰ ਦੇ ਗੇਟ ਮੂਹਰੇ ਹਰਿਆਣੇ ਦੇ ਵਿੱਚ ਚਾਰ ਚਾਰ ਮੁਲਾਜ਼ਮ ਇਹਨਾਂ ਨੇ ਖੜਾ ਦਿੱਤੇ। ਇਹ ਜਿਹੜੀ ਆ ਉਹ ਸਾਰੇ ਕਾਨੂੰਨ ਬਦਲ ਰਹੀ ਹੈ। ਜਨਤਾ ਤੋਂ ਜਿਹੜੇ ਧਰਨੇ ਲਾਉਣ ਦਾ, ਇੱਕ ਕਿਸਾਨਾਂ ਤੋਂ ਨਹੀਂ, ਸਾਰੇ ਦੇਸ਼ ਦੀ ਜਨਤਾ ਤੋਂ, ਜਿਹੜਾ ਵੀ ਇਹਨਾਂ ਦੀਆਂ ਨੀਤੀਆਂ ਔਰ ਨੀਅਤ ਦੇ ਉਂਗਲ ਚੱਕੇਗਾ, ਸਵਾਲ ਕਰੇਗਾ, ਉਹਦੇ ਖਿਲਾਫ ਇਹ ਕਾਨੂੰਨ ਲੈ ਕੇ ਆਏ ਨੇ ਵੀ ਅਸੀਂ ਧਰਨੇ ਲੱਗਣ ਨਹੀਂ ਦੇਣਾ। ਜਿਹੜਾ ਬੰਦਾ ਧਰਨਾ ਲਾਊਗਾ, ਉਹਦੇ ਤੇ ਪਰਚਾ ਦਰਜ ਹੋਊਗਾ।
Ludhiana ਦੇ ਡੀਸੀ ਦਫ਼ਤਰ ਦੇ ਬਾਹਰ ਪਹੁੰਚੇ ਹਾਂ, ਜਿੱਥੇ ਕਿ ਭਾਰੀ ਸੰਖਿਆ ਦੇ ਵਿੱਚ ਅੱਜ ਭਾਰਤੀ ਕਿਸਾਨ ਯੂਨੀਅਨ ਦੇ ਵੱਲੋਂ ਜਿਹੜਾ ਕਿ ਅੱਜ ਮੋਰਚਾ ਕੱਢਿਆ ਜਾ ਰਿਹਾ, Tractor March ਰੈਲੀ ਜਿਹੜੀ ਹੈ ਕੱਢੀ ਜਾ ਰਹੀ ਹੈ। ਭਾਰੀ ਸੰਖਿਆ ਦੇ ਵਿੱਚ ਅੱਜ ਜਿਹੜੀ ਹੈ ਕਿਸਾਨ ਇੱਥੇ ਪਹੁੰਚੇ ਨੇ। ਡੀਸੀ ਦਫ਼ਤਰ ਬਾਹਰ ਤੈਨਾਤ ਪੰਜਾਬ ਪੁਲਿਸ ਦੇ ਜਿਹੜੇ ਕੀ ਹੈ ਤੈਨਾਤੀ ਦੇਖ ਸਕਦੇ ਹੋ, ਕਿਸ ਤਰ੍ਹਾਂ ਦੀ ਜਿਹੜੀ ਕੀ ਹੈ ਤੈਨਾਤੀ ਕੀਤੀ ਗਈ ਹੈ। 15 ਅਗਸਤ ਵੀ ਹੈ ਅੱਜ, ਇੰਡੀਪੈਂਡੈਂਟ ਡੇ ਹੈ, ਭਾਰਤ ਆਜ਼ਾਦ ਵੀ ਅੱਜ ਦਾ ਦਿਨ ਦੇ ਵਿੱਚ ਭਾਰਤ ਆਜ਼ਾਦ ਹੋਇਆ ਸੀਗਾ, ਪਰ ਜਵਾਨਾਂ ਵੱਲੋਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੀ ਤੈਨਾਤੀ ਕੀਤੀ ਗਈ ਹੈ। ਡੀਸੀ ਦਫ਼ਤਰ ਬਾਹਰ ਜਿਹੜਾ ਕਿ ਇੱਕ ਸੰਗਲ ਵੀ ਜਿਹੜੀ ਕੀ ਹੈ ਲਾਈ ਗਈ ਹੈ। ਇਹ ਤਸਵੀਰਾਂ ਨੇ ਦੇਖ ਸਕਦੇ ਹੋ ਡੀਸੀ ਦਫ਼ਤਰ ਬਾਹਰ ਦੀਆਂ, ਜਿੱਥੇ ਕਿ ਭਾਰਤੀ ਕਿਸਾਨ ਅੱਜ ਜਿਹੜੇ ਕਿ ਕਾਲੇ ਕਾਨੂੰਨ ਲਾਗੂ ਕੀਤੇ ਗਏ ਸੀਗੇ ਸਰਕਾਰਾਂ ਦੇ ਵੱਲੋਂ, ਅੱਜ ਉਸ ਨੂੰ ਜਿਹੜਾ ਕੀ ਹੈ ਵਰਕਾ ਪਾੜਨ ਆਏ ਨੇ। ਤੇ ਇਹ ਤਸਵੀਰਾਂ ਨੇ। ਹੁਣ ਗੱਲਬਾਤ ਕਰਾਂਗੇ ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਨਾਲ, ਪ੍ਰਧਾਨ ਦੇ ਨਾਲ, ਦਿਲਬਾਗ ਦੇ ਨਾਲ ਤੇ ਹੋਰ ਵੀ ਅਨਿਆ ਜਿਹੜੇ ਕਿ ਵਰਕਰ ਨੇ ਉਹਨਾਂ ਦੇ ਨਾਲ ਵੀ ਕੁਝ ਗੱਲਬਾਤ ਕਰਾਂਗੇ ਕਿ ਹੁਣ ਕੀ ਅੰਦਰ ਜਾਣ ਦੇ ਰਹੇ ਆ ਕਿ ਤੁਹਾਨੂੰ ਨਹੀਂ ਜਾਣ ਦੇ ਰਹੇ। ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਦੀਆਂ ਨੇ। ਕੁਝ ਵਰਕਰ ਮੇਰੇ ਨਾਲ ਜੁੜ ਚੁੱਕੇ ਨੇ। ਬਾਈ ਜੀ, ਅੱਜ ਤੁਸੀਂ Tractor March ਰੈਲੀ ਕੱਢ ਰਹੇ ਹੋ, ਕੀ ਕਾਰਨ ਕੀ ਹੈ? ਡੀਸੀ ਦਫ਼ਤਰ ਬਾਹਰ ਰੋਕਿਆ ਗਿਆ ਤੁਹਾਨੂੰ, ਕਿ ਅੰਦਰ ਨਹੀਂ ਜਾਣ ਦੇ ਰਹੇ?
ਨਹੀਂ ਜੀ ਨਹੀਂ, ਉੱਦਾਂ ਦੀ ਕੋਈ ਗੱਲ ਨਹੀਂ। ਅਸੀਂ ਡੀਸੀ ਦਫ਼ਤਰ, ਅਸੀਂ ਤਾਂ ਸਿਰਫ ਜਿਹੜੇ ਕਾਲੇ ਕਾਨੂੰਨ ਬਣਾਏ ਨੇ ਇਹਨਾਂ ਨੇ, ਉਹਦੀਆਂ ਕਾਪੀਆਂ ਇੱਥੋਂ ਸਾੜ ਕੇ ਮੁੜ ਜਾਣਾ। ਤੇ ਜਦ ਦਾ ਦੇਸ਼ ਆਜ਼ਾਦ ਹੋਇਆ, ਜਦੋਂ ਤੁਸੀਂ ਪ੍ਰੋਟੈਸਟ ਕਰਦੇ ਆ ਤੇ ਸਾਨੂੰ ਚੱਕ ਕੇ ਅਰੈਸਟ ਕਰ ਲੈਂਦਾ ਜਦੋਂ ਕੋਈ ਸਮਾਂ ਹੁੰਦਾ। ਅਸੀਂ ਕਾਹਦੇ ਆਜ਼ਾਦ ਆ? ਇਹ ਕਿਸਾਨ ਮੁੱਦੇ ਤੇ ਜੋ ਪ੍ਰਧਾਨ ਦਿਲਬਾਗ ਸਿੰਘ ਗਿੱਲ ਜੀ ਨੇ ਜੋ ਇਹਨਾਂ ਨੇ ਅੱਜ 15 ਅਗਸਤ ਵਾਲੇ ਦਿਨ ਕਾਲੇ ਕਾਨੂੰਨ ਦੀਆਂ ਕਾਪੀਆਂ ਸਾੜਨ ਵਾਸਤੇ ਜੋ ਪੈਦਲ ਮਾਰਚ ਕੱਢਿਆ, ਉਹਦੇ 'ਚ ਅਸੀਂ ਲਾਡੋਵਾਲ ਤੋਂ ਟਰੈਕਟਰ ਟਰਾਲੀਆਂ, ਆਪਣੇ ਟਰੈਕਟਰ ਲੈ ਕੇ ਆਏ ਆ, ਆਪਣੇ ਚੁੰਗੀ ਤੋਂ ਚੱਲੇ ਨੇ Ludhiana ਵਾਸਤੀ ਬਾਇਆ ਹੁੰਦੇ। ਅਸੀਂ ਸਿਰਫ ਇਹੀ ਮੈਸੇਜ ਕਰਾਂਗੇ ਵੀ ਸਾਰੇ ਲੋਕਾਂ ਨੂੰ ਹੱਕ ਸੱਚ ਦੀ ਆਵਾਜ਼ ਵਾਸਤੇ ਸੜਕਾਂ ਤੇ ਆਉਣਾ ਪਊਗਾ, ਜੋ ਹੱਕ ਸੱਚ ਦੀ ਆਪਾਂ ਲੜਾਈ ਲੜ ਸਕੀਏ।
ਤਾਂ ਬਿਲਕੁਲ ਇਹ ਤਸਵੀਰਾਂ ਨੇ ਜਿਹੜੇ ਕਿ ਦਿਲਬਾਗ ਪ੍ਰਧਾਨ ਦੇ ਨਾਲ ਵੀ ਗੱਲਬਾਤ। ਬਾਈ ਜੀ, ਅੱਜ ਡੀਸੀ ਦਫ਼ਤਰ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਅੱਜ ਸਾਡੇ ਦੋਨਾਂ ਫੋਰਮਾਂ ਵੱਲੋਂ ਜਿਹੜਾ ਧਰਨਾ ਚੱਲਦਾ ਪਿਆ ਸ਼ੰਭੂ ਬਾਰਡਰ, ਖਨੌਰੀ ਬਾਰਡਰ ਦੇ ਉੱਪਰ, ਜਿਹੜੀਆਂ ਸਾਡੀਆਂ ਮੰਗਾਂ ਅਧੂਰੀਆਂ ਨੇ, ਜਿਹੜੀਆਂ ਭਾਰਤ ਸਰਕਾਰ ਨੇ ਮੰਨੀਆਂ ਨੇ ਔਰ ਲਾਗੂ ਨਹੀਂ ਕੀਤੀਆਂ, ਅਸੀਂ 2 ਫਰਵਰੀ ਤੋਂ ਉੱਥੇ ਬੈਠੇ ਹੋਏ ਆ। ਅੱਜ ਇੱਕ ਭਾਰਤ ਸਰਕਾਰ ਨਵੀਂ ਸਰਕਾਰ ਬਣਦਿਆਂ ਸਾਰ ਹੀ ਇਹੋ ਜਿਹੇ ਕਾਨੂੰਨ, ਫੌਜਦਾਰੀ ਕਾਨੂੰਨ ਲੈ ਕੇ ਆਈ ਆ। ਉਹਨਾਂ ਕਾਨੂੰਨਾਂ ਦੇ ਤਹਿਤ ਨਾ ਤੇ ਅਸੀਂ ਕਿਤੇ ਪ੍ਰੋਟੈਸਟ ਕਰ ਸਕਦੇ ਹਾਂ, ਨਾ ਧਰਨਾ ਲਾ ਸਕਦੇ ਹਾਂ। ਜਿਹੜਾ ਵੀ ਕਿਸੇ ਦੇ ਖਿਲਾਫ ਆਵਾਜ਼ ਉਠਾਊਗਾ, ਉਹਨੂੰ ਦੇਸ਼ ਧਰੋਹੀ ਮੰਨਿਆ ਜਾਊਗਾ। ਉਹ 'ਤੇ ਦੇਸ਼ ਧਰੋਹੀ ਦਾ ਪਰਚਾ ਦਰਜ ਕਰਕੇ 90-90 ਦਿਨ ਉਹਨੂੰ ਪੁਲਿਸ ਕੁੱਟੂਗੀ, ਤੁਹਾਡੀ ਆਵਾਜ਼ ਸੁਣਨ ਵਾਲਾ ਕੋਈ ਨਹੀਂ ਹੋਊਗਾ। ਇਸ ਕਰਕੇ ਅਸੀਂ ਉਹਦੇ ਵਿਰੋਧ 'ਚ ਆਹ ਜਿਹੜਾ ਕਾਨੂੰਨ ਆ, ਅਸੀਂ ਇਹਦੀਆਂ ਕਾਪੀਆਂ ਸਾੜਨ।
ਪਰ ਭਗਤ ਸਿੰਘ ਜਦੋਂ ਸ਼ਹੀਦ ਹੋਏ ਸੀ, ਉਹਨਾਂ ਕਹੇ ਜੈ ਕਿਸਾਨ, ਜੈ ਜੈ ਜਵਾਨ, ਇੱਦਾਂ ਵੀ ਜਿਹੜੇ ਨਾਅਰੇ ਲੱਗੇ। ਪਰ ਅੱਜ ਨਾ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਕਿਸਾਨ ਜਿਹੜਾ ਕੀ ਹੈ ਮਜਬੂਰ ਹੋਇਆ ਪਿਆ ਆਪਣੀ ਖੇਤੀ ਨੂੰ ਅੱਗੇ ਵਧਾਉਣ ਤੇ ਕਮਾਈ ਦੇ ਵਿੱਚ?
ਬਿਲਕੁਲ ਜੀ, ਬਿਲਕੁਲ, ਉਹ ਨਾਅਰਾ ਹੀ ਰਹਿ ਗਿਆ ਬਣ ਕੇ। ਉਹ ਨਾਅਰੇ ਤੇ ਉੱਪਰ ਕੁਝ ਨਹੀਂ ਹੋਇਆ। ਸਰਕਾਰਾਂ ਨੇ ਕਾਰਪੋਰੇਟਾਂ ਦੇ ਹੱਕ ਦੇ ਹੱਥ ਦੇ ਵਿੱਚ ਸਾਰਾ ਦੇਸ਼ ਵੇਚਿਆ ਹੋਇਆ। ਅੱਜ ਚੰਦ ਪੂੰਜੀਪਤੀ ਜਿਹੜੇ ਆ, ਉਹ ਪੂਰੇ ਦੇਸ਼ ਨੂੰ ਚਲਾ ਰਹੇ ਨੇ, ਉਹ ਪੂਰੇ ਦੇਸ਼ ਦੀ ਸਰਕਾਰ ਚਲਾ ਰਹੇ ਨੇ ਔਰ ਬਾਕੀ ਜਿਹੜਾ ਰਹਿੰਦਾ ਕੁਛ ਆ ਸਾਡਾ, ਉਹ ਵੀ ਜਿਹੜੀ ਸਰਕਾਰ ਉਹਨਾਂ ਨੂੰ ਵੇਚਣ ਜਾ ਰਹੀ ਹੈ, ਉਹਨਾਂ ਨੂੰ ਉਹਨਾਂ ਦੇ ਹੱਥਾਂ 'ਚ ਦੇਣ ਜਾ ਰਹੀ ਆ। ਅਸੀਂ ਦੁਬਾਰੇ ਗੁਲਾਮੀ ਵੱਲ ਵਧਦੇ ਜਾ ਰਹੇ ਹਾਂ।
ਕੀ ਲੱਗਦਾ ਕਿ ਕਾਲੇ ਕਾਨੂੰਨ ਜਿਹੜੇ ਲਾਗੂ ਕੀਤੇ ਪਏ, ਕਿਉਂ ਨਹੀਂ ਸੁਣ ਰਹੀ ਸਰਕਾਰ?
ਸਰਕਾਰ ਜਿਹੜੀ ਹੈ ਕਾਰਪੋਰੇਟ ਘਰਾਣਿਆਂ ਦਾ ਚ ਵਿਕੀ ਆ, ਜਾਂ ਤੇ ਉਹਨਾਂ ਨੂੰ ਖੁਸ਼ ਕਰ ਸਕਦੀ ਆ ਜਾਂ ਸਾਨੂੰ ਖੁਸ਼ ਕਰ ਸਕਦੀ, ਇੱਕ ਹੀ ਬੰਦਾ ਖੁਸ਼ ਹੋਣਾ।
ਮਤਲਬ ਕਿਸਾਨ ਦੀ ਕੋਈ ਬੁੱਕਤ ਨਹੀਂ ਹੈ?
ਨਹੀਂ, ਉਹ ਦਰਅਸਲ 'ਚ ਉਹ ਚਾਹੁੰਦੇ ਆ ਵੀ ਅਸੀਂ ਇਹਨਾਂ ਤੋਂ ਕੋਲੋਂ ਜਿਹੜਾ ਪੈਸਾ ਲੈ ਕੇ, ਜਿਹੜਾ ਇਹ ਪੈਸਾ ਸਾਡੇ ਤੇ ਖਰਚ ਕਰਦੇ ਆ, ਥੱਲੇ ਆ ਕੇ ਅਸੀਂ ਕਿਸੇ ਤਰੀਕੇ ਨਾਲ ਵੀ ਆਣ ਕੇ ਆਪਣੀ ਸਰਕਾਰ ਬਣਾ ਜਾਂਦੇ ਆ। ਉਹ ਜੇ ਲੋਕਾਂ ਦੀ, ਪਬਲਿਕ ਦੀ ਲੋੜ ਨੂੰ ਮੰਨੀਏ ਤਾਂ, ਉਹਨਾਂ ਲੋਕਾਂ ਦੀ ਲੋੜ ਨੂੰ ਮੰਨੀਏ ਤਾਂ ਅਸੀਂ ਸਰਕਾਰਾਂ ਸਾਡੇ ਹੱਕ 'ਚ ਕੰਮ ਕਰਨਗੀਆਂ, ਪਰ ਲੋਕਾਂ ਦੀ ਲੋੜ ਨੂੰ ਕਿਤੇ ਮੰਨਿਆ ਹੀ ਨਹੀਂ ਜਾਂਦਾ।
ਬਾਈ ਸੁਖੀ ਸਿੰਘ ਜੀ, ਕੀ ਸੁਖਦੇਵ ਸਿੰਘ ਜੀ, ਕੀ ਇਸ ਕਾਲੇ ਕਾਨੂੰਨ ਜਿਹੜੇ ਸਾੜੇ ਜਾਣਗੇ ਇੱਥੇ, ਠੀਕ ਹੈ, ਤੇ ਕੀ ਲੱਗਦਾ ਹੈ ਕਿਸਾਨ ਦੀ ਆਵਾਜ਼ ਸੁਣੀ ਜਾਏਗੀ ਆਉਣ ਵਾਲੇ ਸਮੇਂ 'ਚ?
ਜਦੋਂ ਦੇਸ਼ ਆਜ਼ਾਦ ਹੋਇਆ, ਉਸ ਦੇਸ਼ ਆਜ਼ਾਦ ਹੋਣ ਤੋਂ ਪਹਿਲੇ ਸੰਵਿਧਾਨ ਜਿਹੜਾ ਲਿਖਿਆ ਗਿਆ ਸੀ ਕਿ ਦੇਸ਼ ਨੂੰ ਚਲਾਉਣਾ ਕਿਵੇਂ ਹੈ, ਸਰਕਾਰਾਂ ਦੇ ਕਿਹੜੇ-ਕਿਹੜੇ ਅਧਿਕਾਰ ਨੇ ਤੇ ਜਨਤਾ ਨੂੰ ਕਿਹੜੇ-ਕਿਹੜੇ ਅਧਿਕਾਰ ਦਿੱਤੇ ਗਏ ਆ। ਜੇ ਸਰਕਾਰ ਜ਼ੁਲਮ ਕਰਦੀ ਹੈ, ਉਹ ਜਿਹੜੇ ਅਧਿਕਾਰ ਦਿੱਤੇ ਆ, ਜਿਹੜੀ ਸੈਂਟਰ ਦੀ ਆਹ ਸਰਕਾਰ ਹੈ, ਇਹ ਜਿਹੜੀ ਆ ਉਹ ਸਾਰੇ ਕਾਨੂੰਨ ਬਦਲ ਰਹੀ ਆ। ਜਨਤਾ ਤੋਂ ਜਿਹੜੇ ਧਰਨੇ ਲਾਉਣ ਦਾ, ਇੱਕ ਕਿਸਾਨਾਂ ਤੋਂ ਨਹੀਂ, ਸਾਰੇ ਦੇਸ਼ ਦੀ ਜਨਤਾ ਤੋਂ, ਜਿਹੜਾ ਵੀ ਇਹਨਾਂ ਦੀਆਂ ਨੀਤੀਆਂ ਔਰ ਨੀਅਤ ਦੇ ਉਂਗਲ ਚੱਕੇਗਾ, ਸਵਾਲ ਕਰੇਗਾ, ਉਹਦੇ ਖਿਲਾਫ ਇਹ ਕਾਨੂੰਨ ਲੈ ਕੇ ਆਏ ਨੇ ਵੀ ਅਸੀਂ ਧਰਨੇ ਲੱਗਣ ਨਹੀਂ ਦੇਣੇ। ਜਿਹੜਾ ਬੰਦਾ ਧਰਨਾ ਲਾਊਗਾ, ਉਹਦੇ ਤੇ ਪਰਚਾ ਦਰਜ ਹੋਊਗਾ। ਇਹ ਜਿਹੜੀ ਜਨਤਾ ਦੀ ਆਵਾਜ਼ ਇਹ ਦੱਬਣ ਦੇ ਆ। ਕਈ ਦੇਸ਼ਾਂ ਨੇ, ਆ ਦੋ ਤਿੰਨ ਦੇਸ਼ ਆ, ਆਪਾਂ ਹੁਣੇ ਹੀ ਦੇਖਿਆ ਆ, ਬੰਗਲਾਦੇਸ਼ ਵੀ ਆ, ਸ਼੍ਰੀਲੰਕਾ, ਮਿਸਰ ਦੇ ਵਿੱਚ, ਔਰ ਵੀ ਇੱਕ ਦੇਸ਼ ਹੋਰ ਪਤਾ ਨਹੀਂ ਮੇਰੇ ਦਿਮਾਗ 'ਚ ਨਹੀਂ। ਕਈ ਦੇਸ਼ਾਂ ਦੀਆਂ ਸਰਕਾਰਾਂ ਨੇ ਜਿਹੜੀਆਂ ਜਨਤਾ ਦੀ ਆਵਾਜ਼ ਦੱਬਣ ਦੀ ਕੋਸ਼ਿਸ਼ ਕਰੀ ਹੈ, ਉਹਦਾ ਨਤੀਜਾ ਤੁਹਾਡਾ ਸਾਹਮਣੇ ਆ। ਔਰ ਜਿੰਨਾ ਇਹ ਜ਼ੁਲਮ ਕਰਨਗੇ, ਜਿੰਨਾ ਇਹ ਜ਼ੁਲਮ ਕਰਨਗੇ, ਇਹ ਜਨਤਾ ਉਦਾਂ ਉਦਾਂ ਉੱਠਣੀ ਆ।
ਕਹਿੰਦੇ ਕਿ ਜਦੋਂ ਕਿਸਾਨਾਂ ਦਾ ਧਰਨਾ ਲੱਗਿਆ ਸੀਗਾ, ਦਿੱਲੀ ਤੱਕ ਕੂਚ ਕਰ ਗਏ ਸੀ, ਪਹੁੰਚ ਗਏ ਸੀ ਉੱਥੇ, ਕਾਲੇ ਜਿਹੜੇ ਕਾਨੂੰਨ ਲਾਗੂ ਕੀਤੇ ਸੀ ਉਹਨਾਂ ਨੂੰ ਡਿਸਮਿਸ ਵੀ ਕਰ ਦਿੱਤਾ ਸੀਗਾ ਜੀ। ਪਰ ਜਿਹੜਾ ਕਿ ਹੁਣ ਜਦੋਂ ਮੋਰਚਾ ਜਦੋਂ ਅੱਗੇ ਵਧਿਆ, ਭਾਰਤੀ ਕਿਸਾਨ ਯੂਨੀਅਨ ਜਿਹੜੇ ਕਿਸਾਨ ਅੱਗੇ ਵਧੇ, ਉਦੋਂ ਹਰਿਆਣਾ ਸਰਕਾਰ ਨੇ ਕੀ ਕੀਤਾ ਕਿ ਆਸ-ਪਾਸ ਦੇ ਪਿੰਡਾਂ ਨੂੰ ਕਹਿ ਦਿੱਤਾ ਕਿ ਜਿਹੜਾ ਵੀ ਕਿਸਾਨ ਦੀ ਮਦਦ ਕਰੇਗਾ ਉਹਨੂੰ ਜਿਹੜੇ ਕਿ ਅਰੈਸਟ ਪਾਈ ਜਾਏਗੀ, ਉਹ 'ਤੇ ਜਿਹੜੇ ਕਿ ਸਖਤ ਸਖਤ ਕਦਮ ਚੱਕੇ ਜਾਣਗੇ।
ਆਪਾਂ ਗੱਲ ਉਹੀ ਕਰਦੇ ਨਾ ਵੀ ਜਨਤਾ ਨੂੰ ਇੱਕ ਧਰਨੇ ਲਾਉਣ ਦਾ ਅਧਿਕਾਰ ਦੇ ਦਿੱਤਾ। ਅਧਿਕਾਰ ਤਾਂ ਉਹ ਕਾਗਜ਼ਾਂ ਦੇ ਵਿੱਚ ਲਿਖਿਆ ਹੋਇਆ, ਲੇਕਿਨ ਉੱਪਰ ਦੀ ਜਿਹੜਾ ਹੈ, ਠੀਕ ਹੈ ਨਾ, ਉੱਪਰ ਦੀ ਇਹ ਧਾਰਾ 144 ਲਾ ਦਿੱਤੀ ਵੀ ਘਰੋਂ ਬਾਹਰ ਕੋਈ ਬੰਦਾ ਨਿਕਲ ਨਹੀਂ ਸਕਦਾ।
ਖੋ ਵੀ ਲਿਆ।
ਇੱਕ ਇੱਕ ਘਰ ਦੇ ਗੇਟ ਮੂਹਰੇ ਹਰਿਆਣੇ ਦੇ ਵਿੱਚ ਚਾਰ ਚਾਰ ਮੁਲਾਜ਼ਮ ਇਹਨਾਂ ਨੇ ਖੜਾ ਦਿੱਤੇ। ਖੇਤਾਂ ਨੂੰ ਵੀ ਜਾਂਦਾ ਪੱਠੇ ਵੱਢਣ ਦੇ ਲਈ, ਉਹਦੇ ਵੀ ਪਿੱਛੇ ਜਾਂਦੇ ਨੇ ਕਿੱਧਰ ਨੂੰ ਜਾ ਰਿਹਾ। ਇਹ ਦੱਸੋ ਕਾਹਦੀ ਆਜ਼ਾਦੀ ਹੈ ਜੀ? ਦੇਸ਼ ਦੇ ਅਮੀਰਾਂ ਨੂੰ, ਦੇਸ਼ ਦੇ ਚੋਰਾਂ ਨੂੰ, ਲੀਡਰਾਂ ਨੂੰ, ਸਰਮਾਏਦਾਰਾਂ, ਪੂੰਜੀਪਤੀਆਂ, ਨਸ਼ਾ ਤਸਕਰਾਂ ਨੂੰ, ਇਹਨਾਂ ਨੂੰ ਭਾਈ ਆਜ਼ਾਦੀ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਜਿਹੜਾ ਗਰੀਬ ਵਰਗ ਆ, ਇਹ ਆਪਣਾ ਸੰਘਰਸ਼ ਕਰੇ।
ਬਿਲਕੁਲ, ਇਹ ਤਸਵੀਰਾਂ ਨੇ, ਆਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਕੀ ਹੈ ਕਾਲਾ ਸਾੜਿਆ ਜਾ ਰਿਹਾ ਕਾਪੀਆਂ ਨੂੰ, ਜਿਹੜੇ ਕਿ ਕਾਨੂੰਨ ਜਿਹੜੇ ਕਿ ਲਾਗੂ ਕੀਤੇ ਗਏ, ਕਾਲੇ ਕਾਨੂੰਨ ਲਾਗੂ ਕੀਤੇ ਗਏ ਸੀਗੇ। ਅੱਜ ਭਾਰਤੀ ਕਿਸਾਨ ਯੂਨੀਅਨ ਦੇ ਦਿਲਬਾਗ ਸਿੰਘ ਜੀ ਦੇ ਵੱਲੋਂ ਜਿਹੜਾ ਕਿ ਅੱਜ ਕਾਲੇ ਕਾਨੂੰਨ ਦਾ ਵਰਕਾ ਜਿਹੜਾ ਕੀ ਹੈ ਪਾੜਿਆ ਜਾ ਰਿਹਾ ਹੈ। ਇਹ ਤਸਵੀਰਾਂ, ਅਹਿਮ ਤਸਵੀਰਾਂ Ludhiana ਦੇ ਡੀਸੀ ਦਫ਼ਤਰ ਤੋਂ ਬਾਹਰ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਭਾਰੀ ਫੋਰਸ ਦੇ ਵਿੱਚ ਪੰਜਾਬ ਪੁਲਿਸ ਦੇ ਜਵਾਨ ਵੀ ਜਿਹੜੇ ਕੀ ਹੈ ਤੈਨਾਤ ਕੀਤੇ ਗਏ ਨੇ ਤੇ ਮਹਿਲਾ ਵੀ ਜਿਹੜੀ ਕੀ ਹੈ ਤੈਨਾਤ ਕੀਤੀ ਗਈ ਤਾਂ ਕਿ ਕੋਈ ਵੀ ਸ਼ਰਾਰਤ ਅਨਸਰ ਅੱਜ 15 ਅਗਸਤ ਤੇ ਅੱਜ ਭਾਰਤ ਇੰਡੀਪੈਂਡੈਂਸ ਡੇ ਦੇ ਤਹਿਤ ਕੋਈ ਖਰਾਬ ਨਾ ਹੋ ਸਕੇ, ਮਾਹੌਲ ਨਾ ਖਰਾਬ ਹੋ ਸਕੇ। ਪਰ ਸ਼ਾਂਤੀ ਏਮ ਦੇ ਨਾਲ ਭਾਰਤੀ ਕਿਸਾਨ ਯੂਨੀਅਨ ਦੇ ਦਿਲਬਾਗ ਸਿੰਘ ਜਿਹੜੇ ਕੀ ਆ ਇਹ ਕਾਲੇ ਕਾਨੂੰਨ ਜਿਹੜੇ ਕੀ ਆ ਵਰਕਾ ਉਹਨਾਂ ਦਾ ਪਾੜ ਰਹੇ ਨੇ ਤਾਂ ਕਿ ਤੇ ਤਸਵੀਰਾਂ ਨੇ ਦੇਖ ਸਕਦੇ ਹੋ, ਨਾਰਾਬਾਜ਼ੀ ਜਿਹੜੀ ਕਿ ਲੱਗ ਰਹੀ ਹੈ। ਇਹ ਤਸਵੀਰਾਂ ਜਿਹੜੀ ਕਿ ਸਾੜ ਚੁੱਕੇ ਨੇ। ਇਹ ਦੇਖ ਸਕਦੇ ਹੋ ਕਿ ਕਾਲੇ ਕਾਨੂੰਨ ਜਿਹੜੇ ਕੀ ਆ ਸੜ ਚੁੱਕੇ ਨੇ। ਤੇ ਹੁਣ ਇਹ ਤਸਵੀਰਾਂ, ਅਹਿਮ ਤਸਵੀਰਾਂ ਨੇ Ludhiana ਸ਼ਹਿਰ ਦੇ ਡੀਸੀ ਦਫ਼ਤਰ ਤੋਂ ਬਾਹਰ ਜਿਹੜੇ ਕੀ ਆ ਸਾੜਿਆ ਜਾ ਰਿਹਾ, ਕਾਲਾ ਕਾਨੂੰਨ ਸਾੜਿਆ ਜਾ ਰਿਹਾ ਹੈ, ਜਿੱਥੇ ਕਿ ਕਾਲਾ ਕਾਨੂੰਨ ਲਾਗੂ ਕੀਤਾ ਗਿਆ ਸੀਗਾ ਸਰਕਾਰਾਂ ਦੇ ਵੱਲੋਂ, ਜਿਹੜਾ ਕੀ ਹੈ ਧਰਨਾ ਨਹੀਂ ਲਾਇਆ ਜਾਏਗਾ, ਕੋਈ ਵੀ ਆਵਾਜ਼ ਜਿਹੜੀ ਕੀ ਹੈ ਨਹੀਂ ਚੱਕੀ ਜਾਏਗੀ, ਕਿਸੇ ਨੂੰ ਵੀ ਜਿਹੜਾ ਕਿ ਹੱਕ ਨਹੀਂ ਹੈਗਾ ਵਾ ਧਰਨਾ ਲਾਉਣ ਦਾ ਜਾਂ ਕੁਝ ਵੀ ਕਰਨ ਦਾ, ਤੇ ਜੇ ਕੋਈ ਕਰੇਗਾ ਉਸ ਨੂੰ ਜਿਹੜਾ ਕੀ ਹੈ 90 ਦਿਨ ਜਿਹੜਾ ਕੀ ਹੈ ਪੁਲਿਸ ਆਪਣੀ ਹਿਰਾਸਤ ਦੇ ਵਿੱਚ ਲਏਗੀ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਉਸ ਦੇ।
ਤਸਵੀਰਾਂ ਸਾਫ਼ ਸਪਸ਼ਟ ਹੈ ਲੁਧਿਆਣੇ ਸ਼ਹਿਰ ਦੇ ਡੀਸੀ ਦਫ਼ਤਰ ਬਾਹਰ।
ਕਿਸਾਨਾਂ, ਮਜ਼ਦੂਰਾਂ, ਜਨਤਾ ਦਾ ਏਕਾ ਜਿੰਦਾਬਾਦ।
ਦਫ਼ਤਰ ਬਾਹਰ ਜਿੱਥੇ ਕਿ ਕਾਲਾ ਕਾਨੂੰਨ ਸਾੜਿਆ ਗਿਆ ਵੈ। ਇਹ ਤਸਵੀਰਾਂ ਨੇ, ਦੇਖ ਸਕਦੇ ਹੋ ਜੀ, ਲੁਧਿਆਣਾ ਦੇ ਡੀਸੀ ਦਫ਼ਤਰ ਬਾਹਰ ਕਾਲਾ ਕਾਨੂੰਨ ਸਾੜਿਆ ਗਿਆ ਵੈ ਭਾਰਤੀ ਕਿਸਾਨ ਯੂਨੀਅਨ ਦੇ ਵੱਲੋਂ। ਤੇ ਹੁਣ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ ਕਿ ਕਾਲੇ ਕਾਨੂੰਨ ਜਿਹੜੇ ਕੀ ਹੈ ਰੱਦ ਹੋਣਗੇ ਕਿ ਨਹੀਂ ਹੋਣਗੇ ਸਰਕਾਰ ਦੇ ਵੱਲੋਂ। ਆਉਣ ਵਾਲੇ ਤਾਂ ਤੁਹਾਡੀ ਕੀ ਰਾਏ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੁੜੇ ਹੋ Ludhiana Live ਦੇ ਨਾਲ, ਹਨੀ ਦੇ ਨਾਲ ਯੂਐਮ ਰਿਪੋਰਟ। ਧੰਨਵਾਦ।